ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਹਿਮੂਆਣੇ ਦੇ ਵਿੱਚ। ਮਹਿਮੂਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਮਿੱਤਰੋ ਇਹ ਪਿੰਡ ਰਹਿ ਜਾਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਕੰਮ ਜਿਹੜਾ ਵਪਾਰ ਦਾ ਵਾ ਤੇ ਦੋ ਬਾਈ ਦੇ ਕੋਲ ਇਸ ਟਾਈਮ ਜਾਨਵਰ ਆ। ਇੱਕ ਤਾਂ ਮਿੱਤਰੋ ਹੈਗੀ ਝੋਟੀ ਕੱਟੀ ਤੇ ਇੱਕ ਹੈਗਾ ਨੀਲੀ ਰਾਵੀ ਦਾ ਟੇਢੇ ਕੱਟ ਦਾ ਕੱਟਾ, ਚੰਗੇ ਰਿਕਾਰਡ ਦਾ, ਚੰਗੀ ਬਣਤਰ ਦਾ, ਚੰਗੇ ਅੰਗਾਂ ਪੈਰਾਂ ਦਾ। ਕਿਹੜੇ ਵੀਰ ਦੇ ਕੋਲ ਆ? ਜਿਹੜੇ ਵੀਰ ਦੇ ਕੋਲ ਆ, ਸਾਰੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇ ਦੂੰਗਾ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ ਸੁਣਾ?
ਹਾਂ, ਠੀਕ ਹੈ ਜੀ।
ਚੜ੍ਹਦੀ ਕਲਾ ਦੇ ਸਾਰੇ?
ਹਾਂ ਹਾਂ।
ਅੱਛਾ, ਨਾਮ ਦੱਸ ਦੇ ਕਰਾਂ ਦੀ ਵੀਰੇ ਆਪਣਾ।
ਨਾਂ ਸੁਖਪ੍ਰੀਤ ਹੈ ਜੀ।
ਸੁਖਪ੍ਰੀਤ ਬਾਈ, ਤੇ ਉਂਝ ਕੀ ਕਹਿੰਦੇ ਆ ਪਿੰਡ ਦੇ ਵਿੱਚ?
ਹਾਂ, ਸੁੱਖਾ ਕਹਿ ਦਿੰਦੇ ਆ।
ਸੁੱਖਾ।
ਹਾਂ, ਹਾਂ, ਦੋ ਆ।
ਸੁੱਖੇ ਬਾਈ, ਅੱਜ ਜਾਨਵਰ ਦੋ ਆ ਹਨਾ? ਪਹਿਲਾਂ ਤਾਂ ਇਹ ਬੇਨਤੀ ਆ ਵੀ ਬਾਈ ਸੌਦੇ ਦੋ ਦੋ ਨਾ ਕਰੀ ਕਿਸੇ ਨਾਲ, ਠੀਕ ਆ ਵੀਰੇ?
ਨਹੀਂ ਨਹੀਂ ਜੀ।
ਹਾਂ, ਤੇ ਨਾ ਹੀ ਬਾਈ ਲੈਣ ਵਾਲੇ ਆ ਜਿਹੜੇ ਉਹ ਪਹਿਲਾਂ 33 34 ਦਾ ਕਰਕੇ ਬਾਅਦ 'ਚ 30 32 ਦਾ ਕਰਿਆ ਜੇ। ਇਹ ਕੰਮ ਤੁਹਾਡੇ ਵਾਸਤੇ ਵੀ ਮੈਨੂੰ ਮਾੜਾ ਲੱਗਿਆ, ਮੈਨੂੰ ਹੁਣ ਗੱਲ ਪਤਾ ਲੱਗੀ ਇੱਥੇ ਆ ਕੇ।
ਠੀਕ ਹੈ ਜੀ।
ਤੇ ਬਾਈ ਬਹੁਤ ਗਲਤ ਗੱਲ ਆ ਜਿਹੜੇ ਕਹਿ ਦਿੰਦੇ ਨਾ ਵੀਡੀਓ ਬੰਦ ਕਰਾ ਦਿਆਂਗੇ ਅਸੀਂ, ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ।
ਹਾਂ ਹਾਂ। ਹੂੰ ਹੂੰ ਹੂੰ
ਬਾਈ ਚਲਾਕੀਆਂ ਤੁਸੀਂ ਕਰਦੇ ਆ ਤੇ ਵੀਡੀਓ ਬੰਦ ਹੋ ਜਾਂਦੀਆਂ ਸੁੱਖੇ ਦੀਆਂ ਕਰਾਉਣੇ, ਇਹ ਕੀ ਮਤਲਬ ਆ ਤੁਹਾਡਾ ਬਾਈ?
ਹੂੰ ਹੂੰ।
ਸੁੱਖੇ ਵੀਰੇ, ਅੱਜ ਦੋ ਜਾਨਵਰ ਆ ਤੁਹਾਡੇ ਹਨਾ?
ਹਾਂ ਹਾਂ, ਦੋ ਜਾਨਵਰ।
ਤੇ ਇਹਦੇ ਵੀਰੇ ਦੱਸੀ ਬਾਈ ਕੀ ਡਿਟੇਲ ਆ ਇਹਦੀ।
ਇਹਦਾ 35,000।
ਠੀਕ, ਕਿੰਨੇ ਚਿਰ ਦੀ ਹੈ ਵੀਰੇ ਇਹ?
ਇਹ ਖੀਰੀ ਹੈ, 2 ਸਾਲ ਦੀ ਹੈ ਜੀ।
2 ਸਾਲ ਦੀ ਹੈ।
ਹਾਂ ਹਾਂ ਹਾਂ, ਪਿੱਛੋਂ ਕਰ ਦੂੰਗਾ ਜੀ।
ਸਿੰਗ ਸੁੰਗ ਬਹੁਤ ਚੰਗਾ ਕੱਟੀ ਦਾ ਹਨਾ, ਪਿੱਛੋਂ ਪਤਲੀ ਆ ਥੋੜੀ ਜੀ। ਮਾਣ ਤਾਣ 35 ਚੋਂ ਕਰ ਦੇਗਾ ਥੋੜਾ ਬਹੁਤਾ? ਕੱਢੀ ਬਾਹਰ ਨੂੰ ਲਿਆਈ ਵੀਰੇ ਨੂੰ, ਖੋਲੀ ਭਰਾ। ਲੈ ਮਿੱਤਰੋ, ਬਹੁਤ ਸੋਹਣੀ ਕੱਟੀ ਆ, ਦੇਖ ਸਕਦੇ ਆ ਤੁਸੀਂ ਬਾਈ ਦੀ। 35,000 ਰੁਪਿਆ ਕੀਮਤ ਆ ਇਹਦੀ। ਨਿੱਕਾ ਨਿੱਕਾ ਸਿੰਗ ਜਮਾਂ ਕੱਟੀ ਨੂੰ ਲੱਗਾ, ਪੱਖਿਓ ਤੋਂ ਜਦੋਂ ਬਣ ਗਈ ਆ ਭਰ ਗਈ ਕਰਮਾਂ ਵਾਲੀ ਤੇ ਟੌਪ ਦੀ ਝੋਟੀ ਬਣੂਗੀ ਹਨਾ ਬਾਈ?
ਹਾਂ,
ਨਹੀਂ ਠੀਕ ਆ। ਸੁੱਖੇ ਦੀ ਖਰੀਦ ਬੜੀ ਕਮਾਲ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਜਾਨਵਰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦਾ ਚੰਦਰੇ, ਭਾਅ ਵੀ ਠੀਕ ਹੁੰਦਾ ਤੇ ਜਾਨਵਰ ਵੀ ਸੁੱਖੇ ਦੇ ਟਿਕਾਣੇ ਦੇ ਹੁੰਦੇ ਮਿੱਤਰੋ। ਦੇਖੋ ਜਰਾ। ਲੈ ਬਾਈ ਆਹ ਕੱਟੀ ਹੁਣ ਬਾਈ ਬਹੁਤ ਚੰਗੀ ਕੱਟੀ ਆ, 35,000 ਰੁਪਇਆ, ਕੋਈ ਨਜਾਇਜ਼ ਮੁੱਲ ਨਹੀਂ ਕੀਤਾ, ਜਾਇਜ਼ ਮੁੱਲ ਕੀਤਾ ਵਾ ਬਾਈ। ਤੇ ਆਹ ਬਾਈ ਕੱਟਾ ਕਿਹੜੇ ਸੀਮਨ ਦਾ ਦੱਸਿਆ ਤੈਨੂੰ?
ਇਹ ਹਰੀਕੇ ਵਾਲੇ ਦਾ।
ਡਾਇਮੰਡ ਦਾ।
ਹਾਂ
ਠੀਕ ਆ ਬਾਈ, ਪੱਕਾ ਨਹੀਂ ਆਪਾਂ ਕਹਿੰਦੇ ਹਨਾ ਵੀ ਅਗਲਿਆਂ ਨੇ ਦੱਸਣ ਮੁਤਾਬਕ ਆ।
ਹਾਂ ਹਾਂ, ਹਾਂ, ਦੱਸਿਆ ਜ਼ਰੂਰ ਹੈ। ਉਹ ਕਿ ਗਰੰਟੀ ਨਾਲ ਹੈ, ਗਰੰਟੀ ਨਾਲ ਦੱਸਿਆ ਉਹ
ਹਾਂ ਵੀ ਯਾਰ ਜਿੱਥੋਂ ਲਿਆ ਬਾਈ ਜਾਂਦਾ ਮੈਂ ਹੈ ਤੇ ਉਹ ਗੱਲ ਵੀ ਕਰਾ ਦੇਂਗੇ ਜੇ ਕੋਈ ਲੈਣ ਵਾਲਾ ਹੋਇਆ।
ਕਰਾ ਦਿਆਂਗੇ ਆਪਾਂ।
ਬਸ ਠੀਕ ਆ ਬਾਈ, ਠੀਕ। ਲਿਆਈ ਬਾਹਰ ਨੂੰ ਕੱਢ ਕੇ ਬਾਈ।
ਕੱਢ।
ਕੱਟ ਕੁੱਟ ਬੜਾ ਪਿਆਰਾ ਯਾਰ ਸੁੱਖੇ ਬਾਈ ਹਨਾ, ਬਹੁਤ ਚੰਗਾ ਹੁਸਨ ਪ੍ਰਮਾਤਮਾ ਨੇ ਦਿੱਤਾ ਯਾਰ।
ਹੂੰ ਹੂੰ ਹੂੰ।
ਲਿਆ ਸੁੱਖੇ ਵੀਰੇ, ਕਿੰਨੇ ਦਾ ਦੇ ਦੇਗਾ ਸੁੱਖੇ ਬਾਈ?
18 ਹਜਾਰ ਦਾ ਦੇ ਦਿਆਂਗੇ।
ਕਿਆ ਬਾਤ ਆ, ਠੀਕ ਆ ਬਾਈ ਯਾਰ, ਫਿਰ ਤਾਂ ਕੋਈ ਨਜਾਇਜ਼ ਮੁੱਲ ਨਹੀਂ ਯਾਰ, ਘੱਟ ਵੇਖ ਜਿਵੇਂ ਹਨਾ ਅਸੀਂ ਬਾਈ ਹੈ।
ਹੂੰ ਹੂੰ
ਪਰਮਾਤਮਾ ਨੇ ਲਾਇਆ ਨਾ ਅੰਗ ਕੱਲਾ ਕੱਲਾ ਚੁਣ ਕੇ, ਵਾਕਈ ਠੀਕ ਆ ਯਾਰ।
ਹੂੰ
ਕੁਆਲਿਟੀ ਤਾਂ ਹੈ ਨਾ ਬਾਈ ਕਰਮਾਂ ਵਾਲੇ ਦੇ ਵਿੱਚ, ਨਜਾਇਜ਼ ਤਾਂ ਨਹੀਂ ਹੈਗਾ ਜੇ ਕੁਝ ਹੈਗਾ, ਇਹ ਤਾਂ ਗੱਲ ਹੈਗੀ ਹੈ ਨਾ। ਤੇ ਜੋੜਾ ਬਣ ਗਿਆ ਇਹ 15,000 ਤੇ 35 50 50 ਤੇ 53,000 ਦਾ ਹਨਾ ਬਾਈ।
ਹੂੰ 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 ਹੂੰ
ਤੇ ਮਾਣ ਤਾਣ ਖੁੱਲੇ ਨਾਲ ਦੇ ਦੇਂਗੇ ਜੇ ਜੋੜਾ ਲੈ ਲਵੇ ਕੋਈ?
ਕਰ ਦਿਆਂਗੇ।
ਠੀਕ ਆ। ਕਿੰਨਾ ਸੁੱਖੇ ਨੰਬਰ ਕਿੰਨਾ ਆ ਗਿਆ ਵੀਰੇ?
ਨੰਬਰ ਤੁਹਾਡੇ ਕੋਲ ਚੱਲਦਾ ਹੋਵੇ।
ਸਕਰੀਨ ਤੇ ਲਾ ਦੂੰਗਾ ਬਾਈ ਮੈਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ।
ਹਾਂ,
ਭਲਾ ਮਾਨਸ ਬੰਦਾ ਵਾ ਇਹ ਬਾਈ, ਇਹ ਕਿਸੇ ਨਾਲ ਚੁਸਤ ਚਲਾਕੀ ਕਰਨ ਵਾਲਾ ਬੰਦਾ ਨਹੀਂ ਗਾ। 100 ਚੋਂ 100% ਗੱਲ ਇਹ ਵਾਅਦੇ ਨਾਲ ਕਹਿਣਾ। ਪਰ ਇਹੋ ਜਿਹੇ ਬੰਦੇ ਨੂੰ ਜਦੋਂ ਤੁਸੀਂ ਖੱਜਲ ਖੁਆਰ ਕਰਦੇ ਆ, ਇੱਕ ਤਾਂ ਤੁਸੀਂ ਅੱਗੋਂ ਪਤਾ ਵੀ ਕਰ ਆਉਣੇ ਆ, ਫਿਰ ਜਦੋਂ ਤੁਹਾਨੂੰ ਨਫਾ ਜ਼ਿਆਦਾ ਲੱਗਦਾ ਫਿਰ ਤੁਸੀਂ ਚੱਕਰਾਂ 'ਚ ਪਾ ਲੈਂਦੇ ਆ। ਸਾਰੀ ਗੱਲ ਮੈਂ ਬਾਈ ਸੁੱਖੇ ਤੋਂ ਪੁੱਛ ਕੇ ਹੁਣ ਮੈਨੂੰ ਪਤਾ ਲੱਗਿਆ ਵਾ ਵੀਰੇ, ਇਹ ਕੰਮ ਨਾ ਕਰਿਆ ਕਰੋ ਬਾਈ ਬਾਈ ਬਣ ਕੇ। ਤੇ ਸੁੱਖੇ ਬਾਈ ਅੱਗੇ ਡਰੀ ਵੀ ਨਾ ਚੰਗਾ, ਜੇ ਕੋਈ ਤੈਨੂੰ ਐ ਕਵੇ ਵੀ ਐ ਕਰਦੇ ਜੋ ਕਰੇ, ਬਾ ਤੂੰ ਮੇਰੀ ਗੱਲ ਕਰਾ ਦੀ, ਮੈਂ ਹੈਗਾ ਤੇਰੇ ਨਾਲ, ਟੈਨਸ਼ਨ ਨਾ ਲੈ।
ਨਹੀਂ ਡਰਦਾ। ਠੀਕ ਹੈ।
ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ।